ਵੀਰੇ ਮੈਂ ਪੰਜ ਹਜ਼ਾਰ ਪਿੱਛੇ ਸੌਦਾ ਅੜਿਆ, ਮੈਂ ਕਿਹਾ ਵੀਰੇ ਮੇਤੇ ਪਵਾ ਲਈ।
ਉਹ ਕਹਿੰਦਾ ਮੈਂ ਪਾ ਦੂੰਗਾ। ਜੱਗੂ ਨੇ ਇੱਕ ਗੱਲ ਜਿਹੜੀ ਕਹੀ ਨਾ, ਕਹਿੰਦਾ ਵੀ ਆਪਾਂ ਪੰਜ ਹਜ਼ਾਰ ਪਿੱਛੇ ਗੱਡੀ ਛੱਡ ਕੇ ਚੱਲੇ ਆ, ਨਵੀਂ ਪਰ ਲੱਖ ਰੁਪਏ ਵੱਧ ਪਾ ਦੇਣਾ, ਇਹਦੇ ਪੰਜ ਹਜ਼ਾਰ ਨਹੀਂ ਪਾਉਣ ਲੱਗੇ।
ਵੱਧ ਪਾ ਦੇਣਾ ਬਿਲਕੁਲ। ਹਾਂ ਦੇਖੋ ਬਾਈ ਖੜਾ ਕਾਰਾਂ ਦਾ ਸਟਾਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਅੱਜ ਪਹੁੰਚ ਗਏ ਜਲੰਧਰ Bhandari car bazar, ਨਾਮ ਤਾਂ ਸੁਣਿਆ ਹੋਊਗਾ ਸਾਰਿਆਂ ਨੇ ਬਾਈ। ਤੇ ਕਾਰਾਂ ਦੇਖਣ ਚੱਲੇ ਆ ਬਾਈ, ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਆਪਾਂ ਨੇ ਵੀ ਕਾਰ ਲੈਣੀ ਆ। ਅੰਦਰ ਜਾ ਕੇ ਦੇਖਦੇ ਆ ਕਿਆ ਹਿਸਾਬ ਕਿਤਾਬ ਹੈ, ਆ ਜਾਓ। ਤੇ ਲੋ ਬਾਈ ਪਹੁੰਚ ਗਏ Bhandari car bazar ਤੇ ਆਪਾਂ, ਤੇ ਗੱਡੀਆਂ ਦੇਖ ਰਹੇ ਆ ਬਾਈ। ਕਾਲੇ ਬਾਈ ਨਹੀਂ ਆਏ ਹੋਏ ਨਾਲ। ਗੱਡੀਆਂ ਦਾ ਬਾਈ ਬੇਹਿਸਾਬ ਖੜੀਆਂ, ਤੁਸੀਂ ਦੇਖ ਸਕਦੇ ਹੋ ਵੀ ਮੇਰੇ ਹਿਸਾਬ ਨਾਲ ਦੋ ਸੌ ਤੇ ਗੱਡੀ, ਦੋ ਸੌ ਤੇ ਲਗਭਗ ਗੱਡੀ ਖੜੀ ਹੋਊਗੀ। ਠੀਕ ਹੈ ਜੀ। ਕਾਲਾ ਵੀਰ, ਜਗਦੀਪ ਬਾਈ ਤੇ ਇੱਕ ਸਾਡਾ ਕਾਲਾ ਬਾਈ ਦੂਆ ਪਹੁੰਚਿਆ ਹੋਇਆ। ਤੇ ਲਾਉਂਦੇ ਕਾਲੇ ਬਾਈ ਨਾਲ। ਕਾਲੇ ਬਾਈ ਕਿਆ ਹਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ।
ਤੇ ਕਾਲੇ ਵੀਰ ਉਰੇ ਜਿੰਨੀਆਂ ਵੱਧ ਦੇਖਦੇ ਉਹਨਾਂ ਵੱਧ ਅਲਝਦੇ ਆ ਹੈਂ,
ਹਾਂ, ਮਨ ਭਟਕਦਾ ਹੈ, ਸੂਟਾਂ ਵਾਲਾ ਕੰਮ ਹੋਇਆਗਾ।
ਮਨ ਮਨ ਭਟਕਦਾ ਵੀਰੇ। ਇੱਕ ਗੱਡੀਆਂ ਸਾਰੀਆਂ ਇੱਕੋ ਜਿਹੀਆਂ ਲੱਗ ਰਹੀਆਂ ਹਨਾ, ਐਨ ਗੱਡੀਆਂ ਪੂਰੀਆਂ ਉਹ ਕਰੀਆਂ ਹੋਈਆਂ।
ਹੂੰ ਜਿਵੇਂ ਤੀਵੀਆਂ ਸੂਟਾਂ ਵਾਲੇ ਦੁਕਾਨ ਤੇ ਜਾ ਕੇ ਉਹ ਹੋ ਜਾਂਦੇ ਨੇ, ਸੂਟ ਦੇਖ ਕੇ ਇੱਕ ਆਹ ਖੋਲਿਆ ਉਹਦੇ, ਉਹ ਇੱਕ ਇੱਕ ਨੂੰ ਛੱਡ ਕੇ ਅੱਗੇ ਜਾਂਦੇ, ਉਹ ਵੀ ਉਹੋ ਲੱਗਦੀ ਹੈ।
ਹਾਂ ਹਾਂ ਹਾਂ, ਉਹ ਕੰਮ ਹੋਇਆ ਵਾ। ਹਾਂ, ਤੇ ਮਨ ਆਪਣਾ ਜ਼ਿਆਦਾ ਹੈਗਾ ਬਰੀਜਾ ਗੱਡੀ ਲੈਣ ਦਾ ਬਾਈ ਕਾਲੇ?
ਹਾਂ, ਬਰੀਜਾ ਤੇ ਵੈਨਿਊ ਚ ਦੋਵਾਂ ਚ ਉਹ ਕਰਦਾ।
ਬਰੀਜਾ ਤੇ ਵੈਨਿਊ ਚੋਂ।
ਹਾਂ।
ਠੀਕ ਆ। ਤੇ ਬਰੀਜਾ ਕਾਲੇ ਮੇਰੇ ਹਿਸਾਬ ਨਾਲ ਪੰਦਰਾਂ ਗੱਡੀਆਂ ਖੜੀਆਂ ਹਨਾ ਆ ਸਾਰੀਆਂ ਬਾਈ।
ਹੂੰ
ਆ ਦੋ ਲਾਈਨਾਂ ਬਰੀਜਾ ਦੀਆਂ ਹੀ ਖੜੀਆਂ, ਹਿਸਾਬ ਲਾ ਲਓ। ਤੇ ਜਲੰਧਰ ਤੇ ਬਾਈ ਥੋੜ੍ਹਾ ਜਿਹਾ ਭੋਗਪੁਰ ਰੋਡ ਤੇ ਪੈਂਦੀ ਹੈ ਇਹ। ਤੇ ਆ ਵੀ ਆ ਬਾਈ ਕਰੇਟਾ ਖੜੀਆਂ ਸਾਰੀਆਂ, ਆ ਬਰੀਜਾ ਖੜੀਆਂ। ਤੇ ਬਾਈ ਆ ਸਾਰੀਆਂ ਇੱਧਰ ਵੈਨਿਊ ਗੱਡੀਆਂ ਖੜੀਆਂ, ਦੇਖ ਲਓ। ਵੈਨਿਊ ਵੀ ਮੇਰੇ ਹਿਸਾਬ ਨਾਲ ਵੀਹ ਤੋਂ ਪਲੱਸ ਗੱਡੀਆਂ ਖੜੀਆਂ ਹੋਣਗੀਆਂ। ਠੀਕ ਹੈ ਜੀ। ਦੋ ਗੱਡੀਆਂ ਦਾ ਮਨ ਆ, ਜਾਂ ਵੈਨਿਊ ਲੈਣੀ ਆ ਬਾਈ ਨੇ ਜਾਂ ਲੈਣੀ ਆ ਬਰੀਜਾ, ਦੋਨਾਂ ਚੋਂ ਇੱਕ ਗੱਡੀ ਲੈਣੀ ਆ। ਤੇ ਇੱਕ ਬਾਈ ਹੈਗਾ, ਹਰੇਕ ਗੱਡੀ ਦਾ ਦੇਖੋ ਰੇਟ ਲਿਖ ਕੇ ਲਾਇਆ ਵਾ। ਆ ਵਿੱਚ ਸਲਿੱਪ ਪਈ ਆ। ਆ ਦੋ ਹਜ਼ਾਰ ਇੱਕੀ ਮਾਡਲ ਆ, ਸੋਲਾਂ ਲੱਖ ਪੱਚੀ ਹਜ਼ਾਰ ਰੇਟ ਆ। ਠੀਕ ਹੈ ਜੀ। ਕਰੇਟਾ ਇਹ ਹਰੇਕ ਗੱਡੀ ਦਾ ਯਾਨੀ ਕਿ ਵੀ ਲਿਖ ਕੇ ਲਾਇਆ ਵਾ ਇਹ ਬਜਟ। ਆਹ ਦੇਖ ਲਓ, ਆ ਵੈਨਿਊ ਆ ਦੋ ਹਜ਼ਾਰ ਬਾਈ ਮਾਡਲ, ਬਾਰਾਂ ਲੱਖ ਵੀਹ ਹਜ਼ਾਰ ਰੁਪਏ ਰੇਟ ਲਾਇਆ ਵਾ ਇਹਦਾ। ਆ ਵੀ ਵੈਨਿਊ ਖੜੀਆਂ ਸਾਰੀਆਂ। ਐਂ ਨਹੀਂ ਸਮਝ ਆਉਂਦੀ ਵੀ ਲੋਕਾਂ ਨੇ ਨਵੀਆਂ ਗੱਡੀਆਂ ਇੰਨੀਆਂ ਕਿਹੜੇ ਹਿਸਾਬ ਨਾਲ ਵੇਚਤੀਆਂ, ਉਰੇ ਆ ਕੇ ਪਤਾ ਲੱਗਦਾ ਬਾਈ। ਡੀਲਰ ਤਾਂ ਆਪਣੇ ਬਾਈ ਚੰਡੀਗੜ੍ਹ ਮੋਹਾਲੀ ਵੀ ਬਹੁਤ ਬੈਠੇ ਆ, ਪਰ ਚਲੋ ਘੁੰਮਦੇ ਘੁਮਾਉਂਦੇ ਇੱਧਰ ਆ ਗਏ, ਚਲੋ ਰੇਟ ਦਾ ਪਤਾ ਲੱਗ ਜਾਂਦਾ। ਦਸ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆਹ ਕਾਰ ਦਾ ਜੀ। ਠੀਕ ਆ। ਉਹਦੇ ਬਾਅਦ ਚਾਹ ਖੜੀ ਹੈ ਜੀ।
ਤੇ ਇਹਦਾ ਪਾਇਆ ਵਾ ਬਾਈ ਅੱਠ ਲੱਖ ਦਸ ਹਜ਼ਾਰ ਰੁਪਏ ਰੇਟ। ਲੋ ਜੀ, ਉਹਦੇ ਬਾਅਦ ਚ ਪਿੱਛੇ ਸਵਿਫਟਾਂ ਆ ਗਈਆਂ ਬਾਈ ਸਾਰੀਆਂ ਹੀ, ਇਹ ਸਾਰੀਆਂ ਸਵਿਫਟਾਂ ਖੜੀਆਂ। ਆਹ ਸਵਿਫਟ ਆਈ ਵੀ ਆਈ ਚੌਵੀ, ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਸੱਠ ਹਜ਼ਾਰ ਰੁਪਏ ਰੇਟ ਪਾਇਆ ਬਾਈ ਇਹਦਾ। ਲੋ ਜੀ, ਲੋ ਬਾਈ ਬਾਬਿਓ, ਘੁੰਮੇ ਆਏ ਆਪਾਂ ਬਹੁਤ ਜਗ੍ਹਾ ਤੇ ਗੱਡੀ ਹੁਣ ਫਾਈਨਲ ਹੋ ਗਈ ਆਪਣੀ। ਹਾਂ ਜਗਦੀਪ ਵੀਰੇ, ਹੋਰ?
ਵਧਾਈਆਂ ਭਾਈ ਜੱਗੂ,
ਦੋਵੇਂ ਆਪਾਂ
ਹਾਂ, ਵਧਾਈਆਂ ਬਾਈ ਕਾਲੇ ਨੂੰ।
ਤੇਰੇ ਹੱਥ ਤੇ ਹੀ ਲਿਖੀਆਂ ਵੀਆਂ ਸਾਡੀਆਂ ਤਾਂ।
ਹੈਂ? ਹਾਂ ਹਾਂ, ਕਾਲੇ ਦਾ ਮਨ ਬਹੁਤ ਔਖਾ ਖੜਾਇਆ ਕਾਲੇ ਬਾਈ।
ਉਹ ਕਾਲੇ ਜੱਗੂ ਨੂੰ ਮੈਂ ਤੇਰੇ ਹੱਥ ਦੀ ਵਧਾਈਆਂ ਲਿਖੀਆਂ ਵੀਆਂ ਸਾਡੀਆਂ ਤਾਂ ਯਾਰ।
ਜੱਗੂ ਬਾਈ ਦੇਖ ਲਓ, ਹੋਰ ਕਿਆ
ਜੱਗੂ ਜੱਗੂ ਉੱਥੇ ਦੇ ਇੱਕ ਕਿਲੋਮੀਟਰ ਪਰ ਤੇ ਮੋੜ ਕੇ ਲੈ ਕੇ ਆਇਆ,
ਮੋੜ ਕੇ ਲੈ ਆ ਗੱਡੀ ਛੱਡ ਕੇ ਲਈ।
ਮੋੜ ਕੇ ਲੈ ਆਇਆ ਬਾਈ, ਮੋੜ ਕੇ ਲੈ ਆਇਆ।
ਇਹਨੇ ਜਾਣ ਨਹੀਂ ਦਿੱਤੇ ਹੈਗੇ।
ਜੱਗੂ ਕਹਿੰਦਾ ਮੈਂ ਪਾ ਦੂੰਗਾ।
ਨਹੀਂ ਵੀਰੇ, ਮੈਂ ਪੰਜ ਹਜ਼ਾਰ ਪਿੱਛੇ ਸੌਦਾ ਅੜਿਆ, ਮੈਂ ਕਿਹਾ ਵੀਰੇ ਮੇਤੇ ਪਵਾ ਲਈ।
ਹਾਂ
ਜੱਗੂ ਨੇ ਇੱਕ ਗੱਲ ਜਿਹੜੀ ਕਹੀ ਨਾ, ਕਹਿੰਦਾ ਵੀ ਆਪਾਂ ਪੰਜ ਹਜ਼ਾਰ ਪਿੱਛੇ ਗੱਡੀ ਛੱਡ ਕੇ ਚੱਲੇ ਆ, ਨਵੀਂ ਪਰ ਲੱਖ ਰੁਪਏ ਵੱਧ ਪਾ ਦੇਣਾ, ਇਹਦੇ ਪੰਜ ਹਜ਼ਾਰ ਨਹੀਂ
ਹਾਂ, ਵੱਧ ਪਾ ਦੇਣਾ ਬਿਲਕੁਲ
ਹਾਂ,
ਪਾਉਣ ਲੱਗੇ।
ਬਿਲਕੁਲ।
ਨਾਲੇ ਯਾਰ ਬਾਈ ਨੇ ਇੱਕ ਸੌ ਇੱਕ ਪਰਸੈਂਟ ਗਾਰੰਟੀ ਦਿੱਤੀ ਆ।
ਫਿਰ ਮੈਂ ਕਿਹਾ ਮੋੜੋ ਗੱਡੀ। ਹਾਂ,
ਗੱਡੀ
ਉਹ ਸਾਹਮਣੇ ਏਜੰਸੀ,
ਉਹ ਸਾਹਮਣੇ ਏਜੰਸੀ ਹੈ
ਉਹ ਸਾਹਮਣੇ ਏਜੰਸੀ ਨਿਕਲੀ ਵੀ ਆ।
ਉਹ ਸਾਹਮਣੇ ਏਜੰਸੀ।
ਗੱਡੀ ਬਾਈ ਸਿਰਫ ਚੱਲੀ ਵੀ ਪੈਂਹਠ ਸੌ ਕਿਲੋਮੀਟਰ, ਤਰੇਹਠ ਸੌ ਕਿਲੋਮੀਟਰ ਚੱਲੀ ਵੀ, ਟੈਂਕੀ ਫੁੱਲ ਹੈ ਗੱਡੀ ਦੀ।
ਬਾਹਰ ਤਰੇਹਠ ਸੌ ਤਰੇਹਠ ਸੌ ਕਿਲੋਮੀਟਰ ਹੈ, ਟੈਂਕੀ ਫੁੱਲ। ਉਹਨੇ ਤਾਂ ਹੀ
ਠੀਕ ਆ।
ਉਹ ਕੱਲ ਪੰਪ ਬੰਦ ਪਏ,
ਉਹ ਪੰਜ ਹਜ਼ਾਰ ਵੀ ਤਾਂ ਹੀ ਵਧਾਇਆ, ਕਹਿੰਦਾ ਬਾਈ ਇਕੱਲੇ ਪੰਜ ਹਜ਼ਾਰ ਦਾ ਤੇਲ ਪਵਾਇਆ ਵੀ ਟੈਂਕੀ ਪੰਪ ਬੰਦ ਹੋਣ ਕਰਕੇ ਲਾਈਨਾਂ ਲੱਗੀ ਵੀ ਤੇ ਮੈਨੂੰ ਐ ਤਾਂ ਵੀ
ਹਾਂ ਹਾਂ
ਕਹਿੰਦਾ ਕੈਨ ਮੇਰੇ ਕੋਲ ਹੈ ਨਹੀਂ ਦੀ, ਮੈਨੂੰ ਐ ਤਾਂ ਕੱਢ ਕੇ ਸਾਰੀਆਂ 'ਚ ਥੋੜਾ ਥੋੜਾ ਪਾਉਂਗਾ।
ਹਾਂ, ਠੀਕ ਆ।
ਪਾ ਲੂਗਾ। ਹਾਂ,
ਹਾਂ
ਗੱਡ ਸਭ ਤੋਂ ਬੜੀ ਗੱਲ ਆ ਬਾਈ, ਟੌਪ ਗੱਡੀ ਜ਼ੈਡ ਐਕਸ ਆਈ ਆ, ਟਾਇਰ ਗੱਡੀ ਦੇ ਪਚਾਨਵੇਂ ਪੈਸੇ ਖੜੇ ਆ।
ਪਰ ਕਹਿੰਦਾ ਆਹੀ ਚੱਲੀ।
ਠੀਕ ਆ ਜੀ,
ਹਾਂ ਹਾਂ, ਟਾਇਰ ਤਾਂ ਹੁੰਦੀਆਂ ਕੁਝ ਵੀ ਨਹੀਂ ਘਸੀਆਂ ਹਲੇ ਮਾੜੀ ਮੋਟੀ।
ਬੰਪਰ ਟੂ ਬੰਪਰ ਗੱਡੀ ਓਰੀਜਨਲ ਆ, ਹਲਕੇ ਫੁਲਕੇ ਐਨ ਦਿਖਦੇ ਜਿਹੜੇ ਹੈਗੇ ਸਕ੍ਰੈਚ ਪਏ ਵੇ। ਠੀਕ ਆ ਕਾਲੇ ਵੀਰੇ, ਗੱਡੀ ਦੇ ਇੰਜਣ ਤੱਕ ਕੋਈ ਚੀਜ਼ ਨਹੀਂ ਜਾ ਕਰੀ, ਉਦਾਂ ਹੀ ਖੜੀ ਹੈ ਗੱਡੀ।
ਉਹਦਾ ਚੱਲ ਇੰਨਾ ਕੁ ਤਾਂ ਹੁੰਦਾ ਹੀ ਮਾੜਾ ਮੋਟਾ।
ਠੀਕ ਆ, ਹਾਂ,
ਹਾਂ, ਮੈਂ ਤਾਂ ਇਹਨੂੰ ਪਹਿਲੇ ਕਹਿ ਕੇ ਹਟਿਆ
ਨਾਲੇ ਜੱਗੂ ਹੋਰ ਆ, ਕੋਈ ਧੋਤੀ ਵੀ ਨਹੀਂ, ਕੋਈ ਪਾਲਿਸ਼ ਨਹੀਂ, ਕੋਈ ਕੋਟਿੰਗ, ਕੁਛ ਨਹੀਂ ਹੋਇਆ ਵਾ ਉਹ ਹਾਂ ਹਾਂ
ਕੁਛ ਨਹੀਂ ਹੈਗੀ ਵੀਰੇ, ਉਦਾਂ ਹੀ ਖੜੀ ਆ, ਉਦਾਂ ਹੀ ਖੜੀ ਆ। ਬਾਈ ਵੀ ਵੀਰੇ ਤਾਂ ਹੀ ਅੜਿਆ ਆਪਣੇ ਨਾਲ। ਠੀਕ ਆ, ਹਾਂ
ਬਾਈ ਐ ਨਹੀਂ ਅਗਲਾ ਉਹ ਕਰੇ ਖੜਦਾ।
ਉਹ ਜੱਗੂ ਨਾਲੇ ਵਪਾਰੀ, ਜੱਗੂ ਕਹਿੰਦਾ ਵਪਾਰੀ ਗਾਹਕ ਨੂੰ ਛੇਤੀ ਛੇਤੀ ਮੁੜਨ ਨਹੀਂ ਦਿੰਦਾ ਹੈਗਾ।
ਹਾਂ
ਹਾਂ, ਨਹੀਂ ਮੁੜ ਦਿੰਦਾ ਵੀਰੇ
ਜਿਕਣਾ ਉਦੋਂ ਅੱਠ ਸੌ ਵਜੇ ਓ
ਦੇਖੋ, ਗੱਡੀ ਉਹ ਵੀ ਬਾਈ ਦੀ ਬਹੁਤ ਘੈਂਟ ਖੜੀ ਹੈ, ਜੇ ਕਿਸੇ ਨੇ ਲੈ ਕੇ ਜਾਣੀ ਹੋਵੇ
ਉਹ ਉਹ ਵੀ ਬਹੁਤ ਘੈਂਟ। ਹਾਂ
ਜਿੱਦਣ ਤੇਰਾ ਅੱਠ
ਬਲੈਰੋ।
ਹਾਂ
ਸੌ ਪਚਵੰਜਾ ਲਿਆ ਤਾਂ ਜੱਗੂ ਐ ਟਾਕੀ ਕੋਲੇ ਖੜ ਗਿਆ ਉਹਦਾ,
ਹਾਂ
ਹਾਂ, ਜਾਨ ਨਹੀਂ ਦੇਣਾ।
ਜਾਣ ਨਹੀਂ ਦੇਣੇ ਕਹਿੰਦਾ, ਰੇਟ ਵੀ ਪੂਰਾ ਦਾ, ਉਹ ਜਾਣ ਵੀ ਨਹੀਂ ਦੇਣੇ।
ਹਾਂ, ਉਹੀ ਗੱਲ ਹੈ।
ਗੱਲ ਪੱਕੀ। ਵਪਾਰੀ ਦੀ ਉਹ ਕਹਿੰਦੀ ਨੀ ਕਿਵੇਂ ਗੁੰਗੇ ਦੀ ਮਾਂ
ਨਾ ਨਾ,
ਗੁੰਗੇ ਦੀਆਂ ਰਮਜਾਂ ਜਾਣਦੀ ਆ, ਗੁੰਗੇ ਦੀ
ਰਾਮ ਗੁੰਗੇ, ਹਾਂ ਗੁੰਗੇ
ਬਸ ਬਸ, ਉਹੀ
ਮਾਂ ਗੁੰਗੇ ਦੀਆਂ ਰਮਜਾਂ।
ਉਹ ਕੰਮ ਹੋਇਆ ਬਾਈ, ਗੁੰਗੇ ਦੀ ਰਮਜਾ ਗੁੰਗੇ ਦੀ ਮਾਂ ਜਾਣੇ, ਉਹ ਕੰਮ ਵਪਾਰੀ ਨੂੰ ਵਪਾਰੀ ਉਹ ਕਰਦਾ ਵੀ।
ਗੱਲ ਆ, ਬਸ ਬਸ ਬਸ। ਜਦੀ ਵੀਰੇ ਉੱਥੇ ਜਿੱਥੇ ਆਪਾਂ ਜਾ ਕੇ ਆਏ ਭੰਡਾਰੀ ਕੋਲ, ਗੱਡੀਆਂ ਉਹਦੇ ਕੋਲ ਬਹੁਤ ਸੋਹਣੀਆਂ, ਪਰ ਉੱਥੇ ਦੇ ਆਪਾਂ ਨੇ ਗੱਡੀ ਲੈ ਨਹੀਂ ਦੀ ਹੋਣੀ,
ਹਾਂ,
ਨਹੀਂ ਨਹੀਂ, ਰੇਟ ਦਾ ਬਹੁਤ, ਰੇਟ ਦਾ ਵੀ ਫਰਕ ਆ ਯਾਰ,
ਲੈ ਨਹੀਂ ਗੱਡੀ ਜ਼ਿਆਦਾ ਖੜੀ ਵੀ ਉੱਥੇ।
ਰੇਟ ਦਾ ਫਰਕ ਹੈ ਵੀਰੇ।
ਰੇਟ ਦਾ ਵੀ।
ਉੱਥੇ ਤਾਂ ਬਾਈ ਮੈਂ ਤੈਨੂੰ
ਵੀਰੇ ਆਹੀ ਇੱਕੀ ਮਾਡਲ ਗੱਡੀ ਦੇਖੀ, ਉੱਥੇ ਨੌ ਲੱਖ ਅੱਸੀ ਹਜ਼ਾਰ ਰੇਟ ਤਾਂ ਚੱਲੀ ਵੀ ਗੱਡੀ ਵੱਧ ਤੀ।
ਹੂੰ ਹੂੰ
ਠੀਕ ਹੈ ਜੀ, ਪਰ ਵੀ ਰੇਟ ਦਾ ਬਹੁਤ ਫਰਕ ਤਾ ਵੀਰੇ। ਉਹਦਾ ਉਹਦਾ ਕੰਮ ਹੈਗਾ।
ਹੁਣ ਜੇ ਦੇਖੀਏ ਜੱਗੂ, ਡਿਮਾਂਡ ਤਾਂ ਇਹਦੀ ਵੀ ਬਾਈ ਨੇ ਨੌ ਚਾਲੀ ਓ ਕਰੀ ਆ।
ਹਾਂ, ਨੌ ਚਾਲੀ ਕਰੀ ਤੀ। ਹਾਂ, ਨੌ ਚਾਲੀ ਕਰੀ ਤੀ।
ਇੱਕ ਗੱਲ ਆ ਯਾਰ, ਡਿਮਾਂਡ ਤਾਂ ਨੌ ਚਾਲੀ ਓ ਕਰੀ ਆ। ਉਹਦਾ ਕਹਿੰਦੇ ਵੀ ਜਿਹੜਾ ਅਸੀਂ ਪੈਂਪਲੇਟ ਪਰ ਲਿਖਤਾ ਵੀ ਸੱਤ ਬਚਨੇ ਹੋ ਗਿਆ ਕੰਮ ਸਾਡਾ, ਵੀ ਮਾੜਾ ਮੋਟਾ ਅਸੀਂ ਆਪਣੇ ਹਿਸਾਬ ਨਾਲ ਦਸ ਵੀਹ ਹਜ਼ਾਰ
ਹਾਂ, ਬਸ ਬਸ, ਉਹਨਾਂ ਨੇ ਐਂ ਕਿਹਾ ਵੀ ਵੱਧ ਤੇ ਵੱਧ ਪੰਦਰਾਂ ਵੀਹ ਪੱਚੀ ਹਜ਼ਾਰ ਦੀ ਹੋਊਗੀ।
ਨਹੀਂ, ਚਲੋ ਆਪਣਾ ਇੱਕ ਗੱਲ ਆ, ਆਪਾਂ ਨੇ ਉਹਨਾਂ ਨਾਲ ਕੋਈ ਗੱਲ ਵੀ ਨਹੀਂ ਕਰੀ ਵੀ ਕਿੰਨੇ
ਵੱਧ ਤੇ ਵੱਧ।
ਗੱਲ ਗੱਲ ਨੇ
ਟੁੱਟਦੇ ਆ ਕਿਆ ਨਹੀਂ। ਆਪਾਂ ਨੂੰ ਚਲੋ ਬਾਹਰ ਮੁਰਲੇ ਬੰਦੇ ਨੇ
ਹਾਂ
ਬਾਹਰ ਆ ਗਏ ਬਿਲਕੁਲ।
ਕਹਿ ਦਿੱਤਾ, ਜਦ ਆਪਾਂ ਨੂੰ ਪਤਾ ਕਿਆ ਆਪਣੀ ਅੱਖ 'ਚ ਇਹ ਰੜਕੀ ਦੀ, ਜੇ ਜਾਂਦੇ ਵਾਰ ਨਾ ਦੇਖ ਕੇ ਜਾਂਦੇ ਨਾ
ਇਹ ਲੜਕੇ ਫੇਰ ਲੈ ਲਈ
ਅਸੀਂ ਬਾਈ ਨੂੰ ਇਹ ਗੱਲ ਕਹੀ ਤੀ,
ਫਿਰ ਕੋਈ ਉੱਦੀ ਗੱਲ ਹੋਣੀ ਸੀ।
ਹੂੰ
ਆਪਾਂ ਨੇ ਇਹ ਗੱਲ ਕਹੀ ਤੀ ਵੀ ਸਾਨੂੰ ਗਾਹਾਂ ਨਾ ਜਾਣ ਦੇ।
ਬਸ ਬਸ, ਵੀ ਇੱਥੇ ਹੀ ਨਿਬੇੜ ਲੈ।
ਹਾਂ,
ਉਹ ਕਹਿੰਦਾ ਤੁਸੀਂ ਮੁੜ ਕੇ ਆਇਓ, ਤੁਹਾਡਾ ਮਾਣ ਤਾਣ ਕਰੂੰਗਾ, ਜਾ ਕੇ ਆਓ।
ਉਹਨੇ ਆਪਾਂ ਨੂੰ ਆਪ ਭੇਜਿਆ ਵੀ ਤੁਸੀਂ ਜਾ ਕੇ ਆਓ, ਉਹਨੂੰ ਐਂ ਵੀ ਪਤਾ ਲੱਗ ਜੂ ਇਹਨਾਂ ਨੂੰ।
ਉਹਨੂੰ ਵੀ ਪਤਾ ਤਾਂ ਵੀ ਅਗਲੇ ਨੂੰ ਪਤਾ ਲੱਗ ਜਾਵੇ।
ਪਤਾ
ਵੀਰੇ ਉਰੇ ਤੇ ਪੰਜ ਕਿਲੋਮੀਟਰ ਆ, ਇਹਨਾਂ ਨੂੰ ਸਾਰਾ ਪਤਾ ਉਹਨਾਂ ਕੋਲ ਕਿਹੜੀ ਗੱਡੀ ਆ, ਕਿਆ ਰੇਟ ਆ।
ਉਹ ਪਤਾ ਲੋਕਲ ਆ ਯਾਰ, ਪੰਜ ਵੀ ਨਹੀਂ ਹੈਗਾ।
ਪੰਜ ਵੀ ਨਹੀਂ ਹੈਗਾ, ਤਿੰਨ ਤਿੰਨ ਕਿਲੋਮੀਟਰ ਵੀ ਨਹੀਂ ਹੈ, ਤਿੰਨ ਕਿਲੋਮੀਟਰ ਹੋਣਾ ਬਾਜ਼ਾਰੇ ਪਾਰ ਕਰਿਆ।
ਹੁਣ ਯਾਰ ਸਾਨੂੰ ਆ ਸਾਡੇ ਜਿਹੜੇ ਲੋਕਲ ਟਰੈਕਟਰ ਖੜੇ ਆ ਡੀਲਰਾਂ ਕੋਲ, ਸਾਨੂੰ ਸਭ ਪਤਾ ਆ ਵੀ ਉਹਦਾ ਕਿਆ ਰੇਟ ਆ,
ਹਾਂ ਬਿਲਕੁਲ।
ਤੈਨੂੰ ਦਸ ਕਿਲੋਮੀਟਰ ਦੇ ਏਰੀਆ 'ਚ ਸਭ ਪਤਾ ਵੀ ਕਿੰਨੇ ਦਾ ਕਿੱਥੇ ਟਰੈਕਟਰ ਖੜਿਆ, ਕਿਹੜਾ ਖੜਿਆ ਏ।
ਪਤਾ ਸਾਰਾ ਕੁਝ ਪਤਾ। ਹਾਂ
ਇਹ ਤਾਂ ਤਿੰਨ ਕਿਲੋ ਇਹ ਬਾਜ਼ਾਰ ਤੇ ਪਹਿਲਾਂ ਖੜਿਆ, ਉਹ ਬਾਜ਼ਾਰ ਤੇ ਪਰਾਂ ਏ।
ਬਸ ਬਸ ਬਸ, ਚੱਲ ਕੋਈ ਗੱਲ ਨਹੀਂ, ਠੀਕ ਆ।
ਆਹ ਫਰਕ ਹੈ ਇਹਨਾਂ ਦਾ, ਠੀਕ ਹੈ ਨਾ?
ਨਾ ਬਾਈ ਕਾਲੇ ਨੂੰ ਇਹ ਗੱਲ ਦੀ ਗਾਰੰਟੀ ਮੈਂ ਦਿੱਤੀ ਆ ਵੀ ਜੇ ਕੱਲ ਨੂੰ ਵੀ ਕੋਈ ਹੋਇਆ ਬਾਈ ਗੱਡੀ, ਜੇ ਤੈਨੂੰ ਕਹਿ ਦੇਵੇ ਵੀ ਕੋਈ ਟਚਿੰਗ ਟਚਿੰਗ ਆ, ਤੂੰ ਮੈਨੂੰ ਆ ਕੇ ਫੜ ਲਈ, ਠੀਕ ਆ।
ਬਾਈ ਆ ਗਿਆ। ਨਹੀਂ ਸਹੀ ਗੱਲ।
ਇੰਨਾ ਕਿ ਹੌਸਲੇ ਦੀ ਲੋੜ ਤੀ ਬਸ, ਇਹੀ ਤਾਂ
ਬਸ ਹਾਂ
ਆ ਬਾਈ ਆ ਗਿਆ ਜੀ।
ਇਹੀ ਟਰੈਕਟਰ 'ਚ ਦਿੱਤਾ।
ਆਹ ਜੱਗੂ ਦੇ ਵੱਧ ਬਾਈ ਗਰੰਟੀ ਦੇ ਰਿਹਾ ਏ।
ਠੀਕ ਆ ਜੀ। ਹਾਂ ਬਾਈ ਨੇ ਦੇਤੀ, ਆਹ ਵੇ ਤੋਂ ਲਈ ਗੱਡੀ ਬਾਈ।
ਹਾਂ ਜੀ, ਆ ਗਏ ਜੀ ਬਾਈ ਦੀ ਉਹ ਆ ਜੀ।
ਲਓ ਸ਼ਾਹ ਜੀ ਚੈੱਕ ਕਰੋ।
ਲਓ ਜੀ, ਸਾਰਾ ਕੁਝ ਲਿਆ ਏ, ਚੈੱਕ ਕਰੋ।
ਇਹ ਕਰ ਚੱਕ ਬਾਈ, ਇਹ ਡੀਲੇ ਕਰ ਇਹਨੂੰ ਜ਼ਿੰਮੇਵਾਰੀ ਸਮਝੀ ਸਾਰੀਆਂ।
ਲਓ ਬਾਈ ਸਾਰਾ ਕੁਝ ਲਿਆਇਆ ਬਾਈ, ਸਰਵਿਸ ਬੁੱਕ ਸਾਰਾ ਕੁਝ ਦੇਤਾ ਜੀ।
ਲਓ ਵੀ ਕਿਆ।
ਆਹ ਬਾਈ ਤੋਂ Car sale ਕਰੀ ਆਪਾਂ ਨੇ। ਹੋਰ ਬਾਈ ਠੀਕ ਠਾਕ ਜੀ?
ਬਸ ਵਧੀਆ ਵੀਰੇ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਨਾਲ, ਬਹੁਤ ਵਧੀਆ ਲੱਗਿਆ ਮਿਲ ਕੇ, ਤੁਹਾਡੀ ਡੀਲ ਵੀ ਬਹੁਤ ਵਧੀਆ ਲੱਗੀ ਆਪਾਂ ਨੂੰ। ਠੀਕ ਹੈ ਜੀ।
ਉਹ ਮੈਨੂੰ ਲੱਗਦਾ ਟਰੈਕਟਰ ਦਾ ਨੰਬਰ ਕਿੰਨੇ ਦਾ ਮੇਰੇ ਵਾਲੇ ਦਾ? ਉਹਦਾ ਇਕੱਤੀ ਜ਼ੀਰੋ ਛੇ ਆ ਮੈਨੂੰ ਲੱਗਦਾ। ਮੈਨੂੰ ਹੁਣ ਦਿਮਾਗ 'ਚ ਹੈ ਇੰਨਾ ਹੀ ਆ।
ਅੱਛਾ ਠੀਕ ਆ,
ਦੇ ਦੇਣੀ। ਇਕੱਤੀ ਜ਼ੀਰੋ ਛੇ ਆ, ਪਤਾ ਨਹੀਂ ਇਕੱਤੀ ਜ਼ੀਰੋ ਚਾਰ ਆ, ਹੈ ਇੰਨਾ।
ਠੀਕ ਆ, ਠੀਕ ਆ। ਤੇ ਬਾਈ ਇਹਨਾਂ ਤੋਂ ਲਈ ਆ ਜੈਟਸਨ ਕਾਰਸ। ਕਾਰ ਤਾਂ ਵੀਰ ਕੋਲ ਪੰਦਰਾਂ ਤੋਂ ਵੀਹ ਕਾਰਾਂ ਖੜੀਆਂ ਨੇ, ਪਰ ਇਹਦੇ ਗੱਡੀਆਂ ਸਾਰੀਆਂ ਓਰੀਜਨਲ ਨੇ। ਇੱਕ ਦੋ ਕਾਰਾਂ ਦੇ ਬੰਪਰ ਬੂੰਪਰ ਪੇਂਟ ਜ਼ਰੂਰ ਹੋਏ ਵੇ, ਗੱਡੀਆਂ ਪਰ ਹੈ ਸਾਰੀਆਂ ਉੱਚਾ ਮਾਡਲ ਆ ਬਾਈ। ਇੱਕ ਬਰੀਜਾ ਖੜੀ ਸੀ ਬਾਈ ਇਹਨਾਂ ਕੋਲੇ ਵੀ, ਬਹੁਤ ਜਮੀ ਨਵੀਂ ਗੱਡੀ ਆ, ਦੋ ਹਜ਼ਾਰ ਤੇਈ ਮਾਡਲ, ਚੌਦਾਂ ਸੌ ਘੰਟੇ ਚੱਲੀ ਵੀ ਸਿਰਫ। ਨੰਬਰ ਵੀ ਵਧੀਆ ਹੈ ਸੱਤ ਹਜ਼ਾਰ ਤਿੰਨ। ਤੇ ਆ ਨਵੀਂ ਦੋ ਹਜ਼ਾਰ ਜ਼ੀਰੋ ਅਜੇ ਲਿਫਾਫੇ ਨਹੀਂ ਉਤਰੇ ਬਾਈ। ਬਲੈਰੋ ਖੜੀ ਆ, ਇਹ ਵੀ ਗੱਡੀ ਬਹੁਤ ਵਧੀਆ ਲੱਗੀ ਬਾਈ ਬਾਈ ਦੀ। ਗੱਡੀ ਦੇਖੋ ਲਾਏ ਵੀ ਲੈ ਸਵਾ ਲੱਖ ਦੇ ਲਾਏ ਆ ਟਾਇਰ, ਜਮਾਂ ਹੀ ਨਵੇਂ ਲੱਗੇ ਹੋਏ ਨੇ। ਗੱਡੀ ਦੇਖਣੇ ਦੇ ਪਤਾ ਲੱਗਦਾ ਬਾਈ। ਆਹ ਗੱਡੀ ਦਾ ਵੀ ਪਹਿਲਾਂ ਸੌਦਾ ਕਰਦੇ ਤੇ ਫਿਰ ਇਹ ਕਹਿੰਦੇ ਵੀ ਲੁੱਕ ਵਾਈਜ਼ ਵੀ ਗੱਡੀ ਸੋਹਣੀ ਲੱਗਦੀ, ਵੀ ਲੁੱਕ ਉਹ ਦੂਈ ਗੱਡੀ ਦੀ ਜ਼ਿਆਦਾ ਵਧੀਆ ਲੱਗਦੀ ਆ, ਤਾਂ ਕਰਕੇ ਇਹਨੂੰ ਵੀ ਛੱਡਤਾ। ਠੀਕ ਆ ਜੀ। ਆਹ ਬਾਈ ਵਾਲੀ ਖੜੀ ਸਕਾਰਪੀਓ। ਤੇ ਅੱਜ ਬਾਈ ਸਵੇਰ ਦੇ ਆਏ ਵੇ ਆ, ਪੰਜ ਸਾਢੇ ਪੰਜ ਇੱਥੇ ਹੀ ਹੋ ਗਏ ਤੇ ਘਰ ਨੂੰ ਵੀ ਜਾਣਾ ਏ। ਡੇਢ ਘੰਟਾ ਜਾਣ ਦਾ ਰਸਤਾ ਰੱਖ ਲਓ ਤੁਸੀਂ, ਡੇਢ ਘੰਟਾ ਤਾਂ ਲੱਗੇ ਜਾਣਾ ਸੌਖਾ ਜਿਹਾ ਆਰਾਮ ਨਾਲ। ਠੀਕ ਆ। ਤੇ ਕਈ ਦਿਨ ਦਾ ਬਾਈ ਬਾਈ ਨੂੰ ਤਾਂ ਬਹੁਤ ਟਾਈਮ ਹੋ ਗਿਆ, ਪਹਿਲਾਂ ਵਿੱਚ ਨੂੰ ਨਵੀਂ ਦਾ ਮਨ ਬਣ ਗਿਆ, ਫੇਰ ਕਦੇ ਦੂਜਾ ਕਦੇ ਕੁਛ, ਜਾਣੀ ਕਿ ਵੀ ਬਸ ਸਾਲ ਹੋ ਗਿਆ ਉੱਪਰ ਥੱਲੇ ਗੱਡੀ ਉਹਦੇ ਨੂੰ, ਅੱਜ ਸੌਦਾ ਹੋਇਆ ਜਾ ਕੇ। ਤੇ ਆਹ ਖੜੀ ਆ ਬਾਈ ਕਾਰ, ਹੁਣ ਲਊਂਗੇ ਆਪਾਂ ਦੋ ਤਿੰਨ ਦਿਨ ਰੁੱਕ ਕੇ ਲੈ ਕੇ ਜਾਊਂਗੇ, ਕਿਉਂਕਿ ਪੇਮੈਂਟ ਦੇਣੀ ਆ ਸਾਰੀ ਕੈਸ਼, ਗੱਡੀ ਵੀ ਕੈਸ਼ ਦੀ ਆ ਬਾਈ। ਠੀਕ ਆ, ਗੱਡੀ ਕੈਸ਼ ਦੀ ਆ। ਤੇ ਪਹਿਲਾਂ ਬਾਈ ਇਹਨੇ ਕਹਿੰਦੇ ਲੋਨ ਕਰਾਉਣਾ, ਹੁਣ ਲੋਨ ਦਾ ਕੈਂਸਲ ਕਰਤਾ, ਹੁਣ ਆਪਾਂ ਨੇ ਬਾਈ ਕਹਿੰਦਾ ਸਿੱਧਾ ਹੀ ਪੇਮੈਂਟ ਕਰਕੇ ਲੈ ਜਾਣੀ ਆ। ਤੇ ਇਹ ਵੀਰੇ ਬਾਹਰਲਾ ਜਿਹਦੇ ਜਿਹੜਾ ਮੁੰਡਾ ਕੋਈ ਬਾਹਰੋਂ ਆਏ ਸੀ, ਉਹਨੇ ਗੱਡੀ ਕਢਾਈ ਸੀ ਇਹ, ਠੀਕ ਆ। ਉਹਨੇ ਸਿਰਫ ਪੈਂਹਠ ਸੌ ਕਿਲੋਮੀਟਰ, ਉਹ ਬਾਅਦ ਚ ਗੱਡੀ ਵੇਚ ਗਿਆ ਜਾਂਦਾ ਹੋਇਆ।
ਬਾਕੀ ਚਲੋ ਠੀਕ ਹੈ ਬਾਈ, ਵੀਡੀਓ ਵੀ ਕਾ- ਕਾਫੀ ਲੰਬੀ ਬਣ ਚੱਲੀ। ਤੇ ਬਾਕੀ ਟਰੈਕਟਰ ਆਪਣੇ ਕੋਲ ਵੀਰੇ ਫਿਲਹਾਲ ਤਾਂ ਕੋਈ ਨਵਾਂ ਆਇਆ ਨਹੀਂ, ਉਹੀ ਖੜੇ ਆ, ਵਿਕੇ ਹੈਗੇ ਇੱਕ ਦੋ ਟਰੈਕਟਰ। ਤੇ ਜੇ ਕਿਸੇ ਵੀ ਨੇ ਵੀ ਹੋਰ ਬਾਈ ਕੋਈ ਟਰੈਕਟਰ, ਹੁਣ ਤਾਂ ਬਾਈ ਗੱਡੀਆਂ ਗੁੱਡੀਆਂ ਦਾ ਵੀ ਕੋਈ ਗੱਡੀ ਵੀ ਹੁੰਦੀ ਉਹ ਵੀ ਦੱਸ ਦਿਆ ਕਰੋ ਬਾਈ, ਭੇਤ ਜਿਹਾ ਪੈ ਗਿਆ ਗੱਡੀਆਂ ਦਾ ਹੁਣ। ਜੇ ਕੋਈ ਕਿਸੇ ਨੇ ਗੱਡੀ ਵੀ ਵੇਚਣੀ ਖਰੀਦਣੀ ਹੁੰਦੀ ਉਹ ਵੀ ਦੱਸ ਦਿਆ ਕਰੋ। ਹੁਣ ਗੱਡੀਆਂ ਵਾਲੇ ਬਹੁਤ ਬੰਦੇ ਜੁੜ ਗਏ, ਹੁਣ ਮੇਰੇ ਹਿਸਾਬ ਨਾਲ ਸਾਲ ਹੋ ਗਿਆ ਗੱਡੀਆਂ ਦੇ ਕੰਮਾਂ 'ਚ ਪਿਆਂ ਨੂੰ, ਤੇ ਬਹੁਤ ਬੰਦੇ ਜੁੜ ਗਏ ਆਪਣੇ ਨਾਲ। ਹੁਣ ਜੇ ਕੋਈ ਹੁੰਦਾ ਹੈ ਗੱਡੀ ਵੇਚਣੇ ਜਾਂ ਖਰੀਦਣ ਵਾਲਾ ਦੱਸ ਦਿਆ ਕਰੋ, ਉਹ ਵੀ ਆਪਣੇ ਦਵਾ ਦੂ ਦਿਆ ਕਰਨੀ ਇੱਕਣੇ ਖਿੱਚ ਧੂ ਕੇ। ਲੋ ਬਾਈ ਹੁਣ ਬਾਈ ਨੂੰ ਕਹਿ ਤਾ ਵੀ ਬਾਈ ਹੁਣ ਠੀਕ ਆ,
ਓਕੇ।
ਚੱਲੀਏ ਭਾਈ। ਕਾਹਦੇ ਬਾਈ?
ਲਾਈਟ ਫੀਟਿੰਗ ਫੂਟਿੰਗ ਕਹਿੰਦਾ ਅੱਜ ਦੇਖ।
ਲਾਈਟ ਕਹਿ ਤਾ ਉਹਨੂੰ ਫੀਟਿੰਗ ਦੇ ਲਾਈਟ ਦੇ ਰੇੜੀ 'ਚ ਪਾਣੀ ਪਿਆ ਵਾ।
ਕਾਲੇ ਵੀਰੇ, ਉਹ ਕਾਲੇ ਵੀਰੇ ਮਾੜਾ ਜਿਹਾ ਇੱਕ ਇੱਕ ਮਿੰਟ ਖੜੇ, ਤੁਹਾਡੀ ਫੋਟੋ ਲੈਣੀ ਆ, ਖੜ ਜਾਓ।
ਵੀ ਖੜ ਜਾ ਭਾਈ, ਫੋਟੋ।
ਬਸ ਠੀਕ ਆ ਵੀਰੇ, ਓਕੇ ਆ ਜੀ। ਚੱਲੀਏ ਫਿਰ, ਆਪਾਂ ਜਾਣਾ ਵੀ ਆ ਬਾਈ।
ਆ ਜਾ ਭਾਈ
ਜੱਗੂ ਨਹੀਂ ਹਟੇ, ਅੱਜ ਜੱਗੂ ਨੂੰ ਮੋੜ ਲਿਆਇਆ।
ਜੱਗੂ ਨੇ ਅੱਜ ਤਾਂ ਪਾਰਟੀ ਕਰਤੀ ਬਾਈ ਜੱਗੂ।
ਅਸੀਂ ਜੱਗੂ ਨੂੰ ਛੱਡਦੇ ਵੀ ਨਹੀਂ, ਜੱਗੂ ਬਿਨਾਂ ਸੌਦਾ ਕਰਦੇ ਨਹੀਂ ਆਪਾਂ।
ਜੱਗੂ ਕਿਹੜਾ ਭਾਈ,
ਨਹੀਂ ਨਹੀਂ ਨਹੀਂ
ਇਹ ਕੰਮ ਅਸੀਂ ਜੱਗੂ ਨੂੰ ਸੌਂਪੇ ਵੇ ਆ ਵੇਚਣੇ ਆ ਲੈਣੇ ਦੇ
ਹੌਸਲੇ ਵਾਲਾ ਹੌਸਲੇ ਵਾਲਾ
ਨਾ ਨਾ ਕੋਈ ਗੱਲ
ਨਾ ਅਸੀਂ
ਬੰਦਾ ਵੀ ਚਾਹੀਦਾ।
ਕੋਈ ਗੱਲ ਨਹੀਂ,
ਲੱਭਦੇ ਆ, ਜੱਗੂ ਨੂੰ ਪਤਾ ਕਿੱਥੇ ਲਿਆਉਣਾ, ਕਿਆ ਕਰਨਾ, ਅਸੀਂ ਪੈਸੇ ਚੱਕ ਕੇ ਦੇ ਦੇਣੇ ਆ।
ਪਤਾ ਕਿ ਆਪਾਂ ਗੱਲ ਜਿਹੜੀ ਮਤਲਬ
ਸਾਨੂੰ ਭਰੋਸਾ ਇਹਦੇ ਪੂਰਾ ਯਾਰ,
ਨਾ ਨਾ ਕੋਈ ਗੱਲ ਨਹੀਂ।
ਇਹ ਘੁੰਮਦਾ ਰਹਿੰਦਾ,
ਜੱਗੂ ਫੁੱਲ ਭਰੋਸਾ ਭਾਈਆਂ ਪਰ।
ਨਾ ਜਦ ਕਾਲੇ ਚੀਜ਼ ਲੈਣੀ ਆ ਨਾ, ਚੀਜ਼ ਪਸੰਦ ਆ ਗਈ ਫਿਰ ਪੰਜ ਚਾਰ ਪਿੱਛੇ ਕੁਝ ਨਹੀਂ ਹੁੰਦਾ ਯਾਰ, ਠੀਕ ਆ।
ਹਾਂ ਹਾਂ,
ਹਾਂ ਹਾਂ
ਨਾ ਸਾਡੇ ਕੋਲ ਟਾਈਮ ਆ ਲੱਭਣ ਲਵਾਉਣ ਦਾ, ਅਸੀਂ ਜੱਗੂ ਨੂੰ ਕਹਿੰਦੇ ਤੇਰੇ ਕੰਮ।
ਉਹ ਗੱਡੀ ਵਾਲੇ ਫੀਚਰ ਹੈ ਸਾਰੇ ਇਹ ਚ ਹੈਗੇ ਨਹੀਂ।
ਹੈਗੇ ਹੈਗੇ ਵੀਰੇ, ਹੈਗੇ ਹੈਗੇ ਆ, ਹੈਗੇ ਆ।
ਹਾਂ
ਬਿਲਕੁਲ
ਆਜੋ
ਕਾਲੇ ਦਾ ਕਾਲੇ ਦਾ ਜਿਗਰਾ ਦੇਖ, ਜਿਹਨੇ ਬਾਈ ਤੇਈ ਲੱਖ ਰੁਪਏ ਲਾਇਆ।
ਬਿਲਕੁਲ।
ਆਪਾਂ ਤਾਂ ਫੇਰ ਆਪਾਂ ਤਾਂ ਫੇਰ ਤੀਏ ਹਿੱਸੇ 'ਚ ਬੈਠੇ ਆ।
ਨਹੀਂ ਚਲੋ ਉਹ ਨਹੀਂ, ਫਿਰ ਵੀ ਗੱਲ ਕਰਨਾ ਵੀ ਗੱਡੀ ਮੈਨੂੰ ਬਹੁਤ ਪਸੰਦ ਆਈ ਤੇ ਤੈਨੂੰ ਸਹੀ ਗੱਲ।
ਹਾਂ ਨਾ ਨਾ ਬਹੁਤ ਵਧੀਆ, ਬਹੁਤ ਵਧੀਆ। ਚਲੋ ਅੱਜ ਮਿੱਥ ਕੇ ਆਏ ਤੇ ਆਪਾਂ।
ਆ ਭਾਈਚਾਰਾ ਇੱਧਰ ਖੜਾ ਨਾਲ
ਹਾਂ ਇੱਧਰ ਬਾਈ ਗਿੱਲ ਫਾਰਮਿੰਗ ਈਜੀ ਸਾਹਮਣੇ ਪੈਟਰੋਲ ਪੰਪ ਹੈ। ਅੱਜ ਮਿੱਥ ਕੇ ਆਏ ਤੇ ਘਰ ਤੇ
ਹਾਂ ਆਹੀ ਹੈ ਬਾਈ ਜੰਮੂ ਰੋਡ ਤੇ। ਆਹ ਕਿਹੜਾ ਆਪਣਾ ਭੋਗਪੁਰ ਤੋਂ
ਭੋਗਪੁਰ,
ਭੋਗਪੁਰ।
ਪਹਿਲਾਂ ਬਾਈ, ਭੋਗਪੁਰ ਵੜਨ ਤੋਂ ਪਹਿਲਾਂ ਇਹ ਹੈ
ਹਾਂ ਹਾਂ
ਕਾਲਾ ਭੋਗਪੁਰ।
ਭੋਗਪੁਰ ਟੱਪ। ਹਾਂ ਇਹ ਬਾਈ ਦਾ
ਉਹ ਸੌਦਾ ਪਤਾ ਕਾਹਦੇ ਔਖਾ ਹੋਇਆ?
ਹਾਂ ਹਾਂ
ਇੱਕ ਕਾਲਾ, ਦੋ ਕਾਲੇ,
ਬਾਈ
ਉਹ ਲੈਣਾ।
ਉਹ ਬਾਈ ਦਾ ਨਾਂ ਵੀ ਕਾਲਾ ਹੀ ਆ,
ਦਾ ਨਾਂ ਵੀ ਕਾਲਾ।
ਅੱਛਾ
ਤਿੰਨ ਕਾਲੇ ਨੇ।
ਕਹਿੰਦਾ ਬਾਈ ਨਾਮ ਲਿਖ ਲਿਓ, ਕਿਆ ਲਿਖਿਆ? ਕਹਿੰਦਾ ਕਾਲਾ ਭੋਗਪੁਰ ਲਿਖ ਲਓ।
ਅੱਛਾ ਠੀਕ ਆ।
ਤੇ
ਉਹ ਮੈਂ ਤਾਂ ਕਾਲੇ ਨੂੰ ਊਂ ਵੀ ਅਸੀਂ ਮਖੌਲ ਕਰਦੇ ਰਹਿੰਦੇ, ਕਾਲੇ ਨੂੰ ਪਤਾ ਵੀ ਕਾਲੇ ਕਿਹੜੇ ਟੋਟਦੇ ਹੁੰਦੇ ਆ।
ਹਾਂ ਹਾਂ ਕਾਲੇ ਬਹੁਤ ਹੋ ਗਏ।
ਅੜਨ ਬਹੁਤ ਆ ਤੇਰੇ ਵਾਲੇ
ਠੀਕ ਆ।
ਬਾਈ ਇਹ ਹੈ ਵੀ ਇਹ ਬਾਈ ਪਹਿਲਾਂ ਏ ਭੋਗਪੁਰ ਤੋਂ ਭੰਡਾਰੀ ਭੋਗਪੁਰ ਟੱਪ ਗਿਆ, ਇੱਥੇ ਵੀ ਗੇੜਾ ਮਾਰ ਲਿਓ,
ਹਾਂ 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 ਪੰਜ ਛੇ ਕਿਲੋਮੀਟਰ ਭੰਡਾਰੀ ਆ,
ਤਿੰਨ ਚਾਰ
ਪਰਾਂ ਵੀ ਤੁਹਾਨੂੰ ਆਪੇ ਪਤਾ ਲੱਗ।
ਪੰਜ ਛੇ ਕਿਲੋ ਭੰਡਾਰੀ ਆ।
ਕਿਲੋਮੀਟਰ ਆ।
ਠੀਕ ਆ, ਯਾਨੀ ਕਿ ਬਾਈ ਜਿਹਨੇ ਉੱਥੇ ਆਣਾ ਭੰਡਾਰੀ ਕੋਲ, ਬਾਈ ਕੋਲ ਜ਼ਰੂਰ ਆ ਕੇ ਜਾਇਓ। ਠੀਕ ਆ, ਚਲੋ ਬਾਈ ਠੀਕ ਆ ਜੀ। ਤੇ ਜੇ ਕੋਈ ਟਰੈਕਟਰ ਵੇਚਣ ਵਾਲਾ ਖਰੀਦਣਾ ਹੁੰਦਾ ਉਹ ਵੀ ਕੰਟੈਕਟ ਕਰਿਓ ਬਾਈ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।